ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਸਿਮਰਨ, ਇਸ ਤੋਂ ਵੱਡਾ ਕੋਈ ਤੀਰਥ ਨਹੀਂ ਹੈ। ਸੰਗਤ ਨੂੰ ਮਿਲ ਪੈਣਾ, ਸੰਗਤ ਵਿੱਚ ਜਾਣਾ, ਗੁਰੂ ਦੀ ਗੱਲ ਕਰਨੀ, ਗੁਰੂ ਦੀ ਗੱਲ ਸੁਣਨੀ, ਬਾਣੀ ਪੜ੍ਹਨੀ, ਕੀਰਤਨ ਕਥਾ ਸੁਣਨਾ, ਇਸ ਤੋਂ ਵੱਡਾ ਕੋਈ ਤੀਰਥ ਨਹੀਂ ਹੈ। ਜਨਮ ਕਰਮ ਮਲ ਤਰੈ, ਮਨ ਤੇ ਜਾਏ ਗੁਮਾਨ। ਜੇ ਤੂੰ ਏਦਾਂ ਕਰੇਗਾ ਕਿ ਤੇਰੇ ਜਨਮਾਂ ਦੀ ਮੈਲ ਲਹਿ ਜਾਵੇਗੀ, ਇੱਕ ਤੇਰੇ ਮਨ ਦੇ ਹੰਕਾਰ ਜਿਹੜੇ ਆ ਉਹ ਖਤਮ ਹੋ ਜਾਣਗੇ। ਜੋ ਪੁੱਤਰ ਹਰਕਾਇਆ ਧਾਵੇ ਦੈ ਤਿਸ ਜਾਏ, ਲੋਭੀ ਜੰਤ ਨਾ ਜਾਣੇ। ਭਖ ਅਭਖ ਸਭ ਖਾਏ। ਜਿਹੜਾ ਲੋਭੀ ਬੰਦਾ ਹੁੰਦਾ ਨਾ, ਉਹ ਸਭ ਕੁਛ ਹੀ, ਜਿੱਦਾਂ ਕੁੱਤਾ ਹਰ ਗਿਆ ਮੂੰਹ ਮਾਰਦਾ ਨਾ, ਉਹ ਸਾਰਾ ਕੁਛ ਹੀ ਮੂੰਹ ਮਾਰਦਾ ਰਹਿੰਦਾ। ਲੋਭੀ ਬੰਦਾ ਵੀ ਮੇਰਾ ਹੋ ਜਾਵੇ, ਆਹ ਵੀ ਮੇਰਾ ਹੋ ਜਾਵੇ, ਆਹ ਵੀ ਮੇਰੇ ਕੋਲ ਆ ਜਾਵੇ। ਲੋਭੀ ਦੀ ਦਸ਼ਾ ਕੁੱਤੇ ਨਾਲ ਤਸਵੀਰ ਦਿੱਤੀ ਹੋਆ ਲੋਭੀ ਬੰਦੇ। ਸਤਿਗੁਰੂ ਦਸ ਬਰੇ ਦਾ ਸ਼ਲੋਕ ਆਪਾਂ ਸਾਰੇ ਪੜ੍ਹੀਏ। ਹਰ ਸੋ ਹੀਰਾ ਛਾਡ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਣਗੇ ਸਤ ਪਾਕੈ ਰਵਿਦਾਸ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਲੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਪਰਮ ਸਨਮਾਨਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਦੇ ਨਾਲ ਜੁੜ ਬੈਠੇ ਗੁਰੂ ਸਰੂਪ ਗੁਰੂ ਸਵਾਰੀ ਸਾਧ ਸੰਗਤ, ਤੁਸੀਂ ਵੱਡੇ ਭਾਗਾਂ ਵਾਲੇ ਹੋ। ਕਾਫੀ ਸਮੇਂ ਤੋਂ ਲੈ ਕਰਕੇ ਹੁਣ ਤੱਕ ਆਪ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਦਿਨ ਮਾਘੀ ਦਾ ਤਿਉਹਾਰ, ਸੰਗਰਾਂਦ ਦਾ ਦਿਹਾੜਾ, ਕੱਲ੍ਹ ਲੋਹੜੀ ਸੀ, ਅੱਜ ਸੰਗਰਾਂਦ ਹੈ, ਮਾਘੀ ਦਾ ਦਿਹਾੜਾ ਹੈ। ਇਹ ਸੰਤ ਬਾਬਾ ਮੱਖਣ ਦਾਸ ਜੀ ਵੱਲੋਂ ਚਲਾਈ ਗਈ ਰੀਤ ਮਰਜ਼ਾਦਾ ਅਨੁਸਾਰ ਇਹ ਆਪਾਂ ਰਸਮ ਆਪਾਂ ਕਰ ਰਹੇ ਹਾਂ। ਸੋ ਬਿਆਨ ਸੰਤਾਂ ਨੇ ਤਿੰਨ ਰੋਜ਼ ਤੋਂ ਤਨ ਕਰਕੇ, ਧਨ ਕਰਕੇ, ਰਸਤਾ ਪਾ ਕੇ ਬਿਆਨ ਸੇਵਾ ਕੀਤੀ ਹੈ। ਸੇਵਕ ਦੋਇ ਭਲੇ, ਏਕ ਸੰਤ ਇਕ ਰਾਮ। ਰਾਮ ਦੇ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਵੱਡਿਆਂ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ। ਇਹ ਮਾਘ ਦਾ ਮਹੀਨਾ ਹੈ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੋ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਕ ਸੁਆਨ। ਸੱਚੇ ਮਾਰਗ ਚੱਲਿਆ ਉਸਤਤ ਕਰੇ ਨਿਧਾਨ। ਅੱਠ ਸਾਧਨ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਰਗ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰ ਮਿਹਰਬਾਨ। ਇਸ ਮਹੀਨੇ ਦੀ ਬੜੀ ਮਹੱਤਤਾ ਹੈ। ਇਹ ਮਹੀਨਾ ਸੰਗਰਾਂਦ, ਇਸ ਮਹੀਨੇ ਦੀ ਇੰਨੀ ਮਹੱਤਤਾ ਹੈ ਕਿ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮੱਜਨ ਦਾ ਅਰਥ ਤੁਹਾਨੂੰ ਸਾਰਿਆਂ ਨੇ ਬਹੁਤ ਦੱਸਿਆ ਕਿ ਮੱਜਨ ਵੀ ਇਸ਼ਨਾਨ ਨੂੰ ਕਹਿੰਦੇ ਨੇ। ਜੇ ਸਾਧੂਆਂ ਦੀ ਧੂੜੀ ਵਿੱਚ ਵੀ ਨਹਾਉਣਾ, ਉਹਨੂੰ ਵੀ ਇਸ਼ਨਾਨ ਹੀ ਕਹਿੰਦੇ ਨੇ। ਭਾਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ ਬਨਾਰਸ ਦੀ ਧਰਤੀ ਤੇ ਰਹਿੰਦੇ ਸੀ। ਬਨਾਰਸ ਇੱਕ ਤੀਰਥ ਹੈ ਜਿੱਥੇ ਗੰਗਾ ਵਹਿੰਦੀ ਹੈ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਬਚਨ ਨੇ ਕਿ ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰੇ ਉਦਮ ਧੂੜ ਸਾਧੂ ਕੀ ਤਾਈ। ਕਿਲਬਿਖ ਮੈਲ ਭਰੇ ਪਰੇ ਹਮਰੇ ਵਿੱਚ ਹਮਰੀ ਮੈਲ ਸਾਧੂ ਕੀ ਧੂੜ ਗਵਾਈ। ਤੀਰਥ ਅਠ ਸਖ ਮੱਜਨ ਨਾਈ, ਸਤ ਸੰਗਤ ਕੀ ਧੂੜ ਪਰੀ ਉੱਡ ਲੇਤਰੀ, ਸਭ ਦੁਰਮਤ ਮੈਲ ਗਵਾਈ। ਇਹ ਗੁਰੂ ਸਾਹਿਬ ਦੀ ਬਾਣੀ ਗੁਰੂ ਰਾਮਦਾਸ ਮਹਾਰਾਜ ਦੇ ਬੋਲ ਨੇ ਕਿ ਭਾਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ ਗੰਗਾ ਤੇ ਰਹਿੰਦੇ ਸੀ, ਪਰ ਉਹ ਗੰਗਾ ਤੇ ਜਾਂਦੇ ਨਹੀਂ ਸੀ। ਜੇ ਗੰਗਾ ਤੇ ਉਹਨਾਂ ਦਾਨ ਭੇਜਿਆ, ਉਹ ਵੀ ਕਿਸੇ ਪੰਡਤ ਦੇ ਹੱਥ ਭੇਜਿਆ, ਰਹਿੰਦੇ ਗੰਗਾ। ਪਰ ਗੰਗਾ ਇਹ ਜਿੰਨੇ ਵੀ ਤੀਰਥ ਨੇ, ਇਹ ਸਾਰੇ ਲੋਚਦੇ ਨੇ ਕਿ ਸਾਧੂ ਸਾਡੇ ਵਿੱਚ ਆ ਕੇ ਇਸ਼ਨਾਨ ਕਰਨ। ਜਿੱਦਾਂ ਆਪਾਂ ਸਾਰੇ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਆ ਤੇ ਇਹ ਧਾਰਨਾ ਬਣਾ ਕੇ ਜਾਂਦੇ ਆ ਕਿ ਤੀਰਥਾਂ ਤੇ ਜਾਈਏ ਤੇ ਇਸ਼ਨਾਨ ਕਰੀਏ, ਪਾਪ ਲਹਿ ਜਾਂਦੇ ਨੇ। ਪਰ ਬਾਣੀ ਪੜ੍ਹੋ, ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪਉ ਨੱਥੀ ਨਹਾਤਿਆਂ, ਦੋਇ ਪਉ ਚੜੀਐ ਸਹੋਰ।
ਕਹਿੰਦੇ ਨੇ ਜੇ ਤੀਰਥਾਂ ਤੇ ਇਦਾਂ ਦੀ ਆਪਾਂ ਧਾਰਨਾ ਬਣਾ ਕੇ ਜਾਂਦੇ ਹਾਂ ਕਿ ਪਾਪ ਲਹਿ ਜਾਂਦੇ ਨੇ। ਬਾਣੀ ਕਹਿੰਦੀ ਤੁਸੀਂ ਦੋ ਪਾਪ ਚੜਾ ਕੇ ਵੀ ਆਉਂਦੇ ਹੋ। ਜਦੋਂ ਤੁਹਾਡਾ ਮਨ ਖੋਟਾ ਹੋ ਜਾਂਦਾ, ਉੱਥੇ ਜਾ ਕੇ ਨਾ ਮਨ 'ਚ ਭੈੜੇ ਖਿਆਲ ਆਉਂਦੇ ਨੇ, ਭੈੜੀਆਂ ਸੋਚਾਂ, ਤੇ ਤੁਹਾਡਾ ਚੰਨ ਜਿਹੜਾ ਤਨ ਹੈ ਇਹ ਚੋਰ ਬਣ ਕੇ ਉੱਥੋਂ ਸਭ ਕੁਝ ਹੀ ਲਿਆਉਂਦਾ। ਇੱਕ ਭਾਰ ਲਾ ਲੈਂਦੇ ਹੋ ਪਾਪ ਦਾ ਤੇ ਆਪਾਂ ਦੋ ਚੜਾ ਕੇ ਆਉਂਦੇ ਹਾਂ। ਅਸਲ ਜਿਹੜਾ ਤੀਰਥ ਹੈ, ਉਹਨੂੰ ਬਾਣੀ ਨੇ ਕਹਿ ਦਿੱਤਾ ਕਿ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਸਭ ਤੋਂ ਵੱਡਾ ਤੀਰਥ ਹੈ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਸਿਮਰਨ। ਇਸ ਤੋਂ ਵੱਡਾ ਕੋਈ ਤੀਰਥ ਨਹੀਂ ਹੈ। ਸੰਗਤ ਨੂੰ ਮਿਲ ਪੈਣਾ, ਸੰਗਤ ਵਿੱਚ ਜਾਣਾ, ਗੁਰੂ ਦੀ ਗੱਲ ਕਰਨੀ, ਗੁਰੂ ਦੀ ਗੱਲ ਸੁਣਨੀ, ਬਾਣੀ ਪੜ੍ਹਨੀ, ਕੀਰਤਨ ਕਥਾ ਸੁਣਨਾ, ਇਸ ਤੋਂ ਵੱਡਾ ਕੋਈ ਤੀਰਥ ਨਹੀਂ ਹੈ, ਇਸ ਤੋਂ ਵੱਡਾ ਕੋਈ ਇਸ਼ਨਾਨ ਨਹੀਂ ਹੈ। ਤੇ ਜਿਹੜਾ ਮਾਘ ਮਹੀਨੇ ਦਾ ਮਹੱਤਵ ਵੀ ਇਹੀ ਹੈ ਕਿ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਕਰ। ਹਰ ਕਾ ਨਾਮ ਧਿਆਏ ਸੁਣ, ਤੇ ਹਰੀ ਦਾ ਨਾਮ ਧਿਆ ਤੇ ਉਹਨੂੰ ਸੁਣ ਵੀ, ਧਿਆ ਵੀ। ਬਾਣੀ ਕਹਿ ਦਿੱਤਾ ਉਹਨੂੰ ਧਿਆ ਤੇ ਸੁਣ, ਆਪੇ ਉਹਨੂੰ ਧਿਆ ਤੇ ਆਪੇ ਉਹਨੂੰ ਸੁਣ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ, ਫਿਰ ਦਾਨ ਵੀ ਕਰ ਨਾਮ, ਲੋਕਾਂ ਨੂੰ ਵੀ ਪਾ, ਆਪ ਵੀ ਜਪ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ, ਜਨਮ ਕਰਮ ਮਲ ਤਰੈ, ਮਨ ਤੇ ਜਾਏ ਗੁਮਾਨ। ਜੇ ਤੂੰ ਏਦਾਂ ਕਰੇਗਾ ਤੇ ਤੇਰੇ ਜਨਮਾਂ ਦੀ ਮੈਲ ਲਹਿ ਜਾਵੇਗੀ, ਇੱਕ ਤੇਰੇ ਮਨ ਦੇ ਹੰਕਾਰ ਜਿਹੜੇ ਆ ਉਹ ਖਤਮ ਹੋ ਜਾਣਗੇ, ਕਾਮ ਕ੍ਰੋਧ ਜਿਹੜੇ ਆ ਨਾ, ਲੋਭ ਮੋਹ ਸਭ ਖਤਮ ਹੋ ਜਾਣਗੇ, ਮਨ ਤੇ ਜਾਏ ਗੁਮਾਨ। ਫਿਰ ਬਾਣੀ ਕਹਿ ਦਿੱਤਾ ਕਿ ਸੱਚੇ ਮਾਰਗ ਤੇ ਚੱਲਦੇ ਹਾਂ, ਉਸਤਤ ਕਰੇ ਜਹਾਨ। ਤੂੰ ਸੱਚੇ ਮਾਰਗ ਤੇ ਚੱਲੇਗਾ, ਸੱਚੇ ਕੰਮ ਕਰੇਗਾ, ਸੱਚਾ ਤੂੰ ਆਪ ਹੋਣਾ ਹੈ, ਕੰਮ ਸੱਚੇ ਤੂੰ ਆਪ ਕਰਨੇ ਨੇ, ਪਰ ਤੇਰੀ ਵਡਿਆਈ ਲੋਕਾਂ ਨੇ ਕਰਨੀ ਹੈ, ਉਸਤਤ ਤੇਰੀ ਲੋਕਾਂ ਨੇ ਕਰਨੀ ਹੈ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਤੇਰੀ ਵਡਿਆਈ ਲੋਕਾਂ ਨੇ ਕਰਨੀ ਹੈ, ਸੱਚਾ ਤੂੰ ਬਣਨਾ ਹੈ, ਸੱਚੇ ਮਾਰਗ ਤੇ ਤੂੰ ਚੱਲਣਾ ਹੈ, ਪਰ ਵਡਿਆਈ ਤੇਰੀ ਲੋਕਾਂ ਨੇ ਕਰਨੀ ਹੈ। ਕਹਿੰਦੇ ਜਦੋਂ ਤੂੰ ਏਦਾਂ ਕਰੇਗਾ, ਇੱਕ ਤੇ ਤੇਰੀ ਵਡਿਆਈ ਕਰਨਗੇ ਲੋਕ, ਇੱਕ ਤੈਨੂੰ ਫਿਰ ਤੀਰਥਾਂ ਤੇ ਵੀ ਜਾਣਾ ਨਹੀਂ ਪੈਣਾ, ਤੀਰਥਾਂ ਤੇ ਜਾਣਾ ਨਹੀਂ ਪੈਣਾ। ਕਿਉਂ ਜਦੋਂ ਤੂੰ ਸੱਚਾ ਕੰਮ ਕਰਨਾ, ਤੂੰ ਭਲੇ ਦੇ ਕੰਮ ਕਰਨੇ ਆ, ਭਲੇ ਦੇ ਕੰਮ ਕਰਨੇ ਆ। ਤੇ ਬਾਣੀ ਨੇ ਕਹਿ ਦਿੱਤਾ ਕਿ ਅੱਠ ਸੱਠ ਤੀਰਥ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ, ਜਿੰਨੇ ਵੀ ਪੁੰਨ ਨੇ ਤੇ ਜਿੰਨੇ ਵੀ ਤੀਰਥ ਨੇ, ਅਠਾਹਠ ਤੀਰਥ, ਸੱਠ ਤੇ ਅੱਠ ਅਠਾਹਠ ਬਣ ਜਾਂਦੇ ਨੇ, ਸਗਲ ਪੁੰਨ ਜਿੰਨੇ ਵੀ ਪੁੰਨ ਨੇ, ਜੀ ਦਇਆ ਪਰਵਾਨ। ਤੂੰ ਕਿਸੇ ਤੇ ਦਇਆ ਕਰੇਗਾ ਤੇ ਤੂੰ ਘਰ ਬੈਠਿਆ ਹੀ ਸੱਚੇ ਕੰਮ ਕਰਦੇ ਆ, ਸੱਚੇ ਮਾਰਗ ਤੇ ਚੱਲਦੇ ਆ, ਇੰਨੇ ਪੁੰਨ ਫਲ ਤੂੰ ਪ੍ਰਾਪਤ ਕਰ ਸਕਦਾ ਹੈ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਵਾਂ ਆਪਣੀਆਂ।
ਗੁਰੂ ਨਾਨਕ ਸਾਹਿਬ ਨੇ ਮੱਕਾ ਘੁਮਾਇਆ। ਕਈ ਬੰਦੇ ਕਹਿੰਦੇ ਨੇ ਨਹੀਂ, ਮੱਲ ਘੁਮਾਏ, ਉੱਥੇ ਮੱਲ ਘੁਮਾ ਦਿੰਦੇ, ਮੱਕਾ ਨਹੀਂ ਘੁੰਮਿਆ। ਨਾਮਦੇਵ ਨੇ ਮੰਦਰ ਘੁਮਾ ਦਿੱਤਾ ਹੈ। ਮੱਕਾ ਤੇ ਆਪਾਂ ਦੇਖ ਨਹੀਂ ਸਕਦੇ, ਪਰ ਮੱਕੇ ਦਾ ਇਤਿਹਾਸ ਆਪਾਂ ਪੜ੍ਹ ਸਕਦੇ ਹਾਂ, ਭਾਈ ਗੁਰਦਾਸ ਦੀ ਵਾਰਾਂ ਪੜ੍ਹ ਲਓ। ਨਾਮਦੇਵ ਨੇ ਮੰਦਰ ਨੂੰ ਘੁਮਾ ਦਿੱਤਾ, ਮੰਦਰ ਘੁੰਮਿਆ, ਅੱਜ ਵੀ ਜਾ ਕੇ ਦੇਖ ਲਓ ਟੇਢਾ ਹੋਇਆ। ਫੇਰ ਦੀਆ ਦਿਵਰਾ ਨਾਮੇ ਕੋ ਪੰਡੀਅਨ ਕੋ ਪਿਛਵਾਲਾ, ਪਿੱਠ ਕਰ ਦਿੱਤੀ ਪੰਡਤਾਂ ਵੱਲ ਨੂੰ, ਜਿਹੜੇ ਲੋਕ ਉੱਚੇ ਤੇ ਸੁੱਚੇ ਬਣਦੇ ਸੀ ਨਾ ਕਿ ਤੁਸੀਂ ਮੰਦਰਾਂ 'ਚ ਨਹੀਂ ਜਾ ਸਕਦੇ, ਉਹ ਮੰਦਰਾਂ ਨੂੰ ਜਦੋਂ ਨਾਮਦੇਵ ਨੂੰ ਧੱਕੇ ਮਾਰ ਕੇ ਕੱਢ ਦਿੱਤਾ ਤੇ ਮੰਦਰ ਦੇ ਪਿਛਵਾੜੇ ਬਹਿ ਗਏ ਤੇ ਉੱਥੇ ਭਗਤੀ ਪ੍ਰਭੂ ਦੇ ਗੁਣ ਨਾਮਦੇਵ ਗਾਉਂਦੇ ਨੇ, ਉਹ ਮੰਦਰ ਉਧਰ ਘੁੰਮ ਗਿਆ। ਤੇ ਜੇ ਮੰਦਰ ਘੁੰਮ ਸਕਦਾ ਹੈ ਤਾਂ ਕੀ ਮੱਕਾ ਨਹੀਂ ਘੁੰਮ ਸਕਦਾ? ਜੇ ਮੱਕਾ ਘੁੰਮ ਸਕਦਾ ਹੈ, ਕੀ ਮੱਕਾ ਕਿਸੇ ਦੇ ਕੋਲ ਚੱਲ ਕੇ ਨਹੀਂ ਆ ਸਕਦਾ? ਮੈਂ ਇੱਕ ਛੋਟਾ ਜਿਹਾ ਉਦਾਹਰਨ ਦੇਵਾਂ ਆਪ ਜੀ ਨੂੰ। ਤੁਸੀਂ ਰੈਬਾ ਦਾ ਇਤਿਹਾਸ ਕਈਆਂ ਨੇ ਪੜ੍ਹਿਆ ਹੋਣਾ, ਕਈਆਂ ਨੇ ਸੁਣਿਆ ਹੋਣਾ, ਕਈ ਵਾਰੀ ਕਿਸੇ ਨੇ ਨਾ ਪੜ੍ਹਿਆ ਹੁੰਦਾ ਤੇ ਨਾ ਸੁਣਿਆ ਹੁੰਦਾ। ਕਿਸੇ ਨੂੰ ਗੱਲ ਨਵੀਂ ਮਿਲਦੀ ਹੈ। ਰੈਬਾ ਇਹ ਮੁਸਲਮਾਨਾਂ ਦੀ ਲੜਕੀ ਸੀ, ਰਾਜੇ ਦੀ। ਕਿਸੇ ਰਾਜੇ ਨੇ ਚੜ੍ਹਾਈ ਕਰ ਦਿੱਤੀ, ਉਹਦੇ ਮਾਂ-ਬਾਪ ਨੂੰ ਮਾਰ ਦਿੱਤਾ ਤੇ ਲੜਕੀ ਜਿਹੜੀ ਉਹਨਾਂ ਦੀ ਨੌਕਰਾਣੀ ਕਹਿ ਲਓ, ਸੇਵਾਦਾਰਨੀ ਕਹਿ ਲਓ, ਉਹ ਲੜਕੀ ਨੂੰ ਲੈ ਕੇ ਭੱਜ ਗਈ। ਤੇ ਜਦੋਂ ਉਹ ਲੜਕੀ ਨੂੰ ਲੈ ਕੇ ਚਲੇ ਗਈ ਤੇ ਜਦੋਂ ਲੜਕੀ ਜਵਾਨ ਹੋਈ, ਲੜਕੀ ਉਹ ਜਦੋਂ ਜਵਾਨ ਹੋਈ, ਉਹਨੇ ਕਿਹਾ ਸੋਹਣੀ ਹੈ, ਉਹਨੇ ਉਹਨੂੰ ਵੇਸਵਾ ਤੇ ਵੇਚ ਦਿੱਤਾ, ਵੇਸਵਾ ਤੇ ਵੇਚ ਦਿੱਤਾ। ਤੇ ਜਦੋਂ ਵੇਸਵਾ ਤੇ ਵੇਚਿਆ, ਉਹ ਜਿਹੜੀ ਰੈਬਾ ਸੀ ਉਹ ਪਰਮਾਤਮਾ ਦੀ ਬੰਦਗੀ ਕਰਨ ਵਾਲੀ ਸੀ, ਪਰਮਾਤਮਾ ਦੀ ਬੰਦਗੀ ਕਰਨ ਵਾਲੀ, ਅੱਲਾਹ ਦੀ ਇਬਾਦਤ ਕਰਨ ਵਾਲੀ। ਜਿਹੜਾ ਬੰਦਾ ਅੱਲਾਹ ਦੀ ਇਬਾਦਤ ਕਰਦਾ ਹੈ ਨਾ, ਪਰਮਾਤਮਾ ਦੀ ਇਬਾਦਤ ਕਰਦਾ ਹੈ। ਮੀਰਾ ਵੀ ਜਵਾਨ ਸੀ, ਜਦੋਂ ਮੀਰਾ ਨੂੰ ਘਰੋਂ ਕੱਢਿਆ ਤੇ ਮੀਰਾ ਨੇ ਜੰਗਲਾਂ 'ਚ ਭਟਕਣਾ, ਤੇ ਜਦੋਂ ਕਿਸੇ ਨੇ ਕੋਲ ਜਾਣਾ ਨਾ ਮੀਰਾ ਦੇ ਵੀ ਕੋਈ ਮਾੜੀ ਬਿਰਤੀ ਵੀ ਆਉਣੀ ਤੇ ਮੀਰਾ ਨੂੰ ਦੇਖ ਕੇ ਉਹਦੀ ਬਿਰਤੀ ਜਿਹੜੀ ਨਾ ਉਹ ਸੰਤਾਂ ਵਾਲੀ ਬਣ ਜਾਂਦੀ ਸੀ। ਉਹ ਬੰਦਗੀ ਦਾ ਪ੍ਰਭਾਵ ਹੁੰਦਾ ਹੈ, ਬੰਦਗੀ ਦਾ ਪ੍ਰਭਾਵ ਹੁੰਦਾ ਹੈ। ਉਹਨੇ ਜਦੋਂ ਵੇਸਵਾ ਨੂੰ ਵੇਚ ਦਿੱਤੀ, ਕੋਈ ਅਰਬੀ ਸ਼ੇਖ ਗਿਆ, ਉਹਨੇ ਪੈਸੇ ਦਿੱਤੇ। ਜਦੋਂ ਪੈਸੇ ਦਿੱਤੇ ਤੇ ਜਦੋਂ ਰੈਬਾ ਦੇ ਕੋਲ ਗਿਆ ਤੇ ਰੈਬਾ ਨੂੰ ਦੇਖਦਾ, ਕਹਿੰਦੇ ਨੇ ਇਤਿਹਾਸ ਤੇ ਕਹਿੰਦਾ ਅੰਨ੍ਹਾ ਹੋ ਗਿਆ, ਕਈ ਕਹਿੰਦੇ ਉਹਦਾ ਮਨ ਹੀ ਬਦਲ ਗਿਆ। ਉਹਨੇ ਕਿਹਾ ਇਹ ਤੇ ਲੜਕੀ ਦੇਖੋ ਰੱਬ ਦੀ ਬੰਦਗੀ ਕਰਨ ਵਾਲੀ ਹੈ, ਪਰ ਇਹੋ ਜਿਹੀ ਜਗ੍ਹਾ ਤੇ ਆਵੇ।
ਉਹਦੇ ਮਨ 'ਚ ਐਸਾ ਰਹਿਮ ਆਇਆ, ਉਹਨੇ ਉਹ ਲੜਕੀ ਉਸ ਮੇਜ਼ਬਾਨ ਦੇ ਕੋਲੋਂ ਕਿਹਾ, ਤੂੰ ਦੱਸ ਇਹਦੇ ਕਿੰਨੇ ਪੈਸੇ ਲੈਣੇ ਆ? ਉਹਨੇ ਕਿਹਾ, ਮੈਂ ਇੰਨੇ ਦੀ ਲਈ ਆ, ਮੈਂ ਇੰਨੇ ਪੈਸੇ ਲੈਣੇ ਆ। ਉਹਨੇ ਡਬਲ ਪੈਸੇ ਦੇ ਕੇ ਲੜਕੀ ਨੂੰ ਆਪਣੇ ਘਰ ਲੈ ਆਂਦਾ, ਧੀ ਬਣਾ ਲਿਆ ਆਪਣੀ, ਆਪਣੀ ਧੀ ਬਣਾ ਕੇ ਲੈ ਆਇਆ। ਤੇ ਹੁਣ ਲੜਕੀ ਉਹਦੇ ਰਹਿਣ ਲੱਗ ਪਈ। ਉਹ ਬਾਪ ਵਾਲਾ ਉਹਨੂੰ ਪਿਤਾ ਵਾਲਾ ਸਤਿਕਾਰ ਦੇਣ ਲੱਗ ਪਿਆ। ਪਰ ਕਦੀ ਲੜਕੀ ਰਹਿਵਾ ਨੇ ਕਦੇ ਉਹਦੇ ਕੋਲੋਂ ਮੰਗਿਆ ਨਹੀਂ ਸੀ ਕੁਝ ਵੀ। ਜਿੱਦਾਂ ਧੀਆਂ ਦਾ ਜ਼ੋਰ ਹੁੰਦਾ ਨਾ ਮਾਪਿਆਂ ਤੇ, ਆਹ ਵੀ ਮੈਂ ਲੈਣਾ, ਆਹ ਵੀ ਮੈਂ ਲੈਣਾ, ਉਹਨੇ ਏਦਾਂ ਕਦੀ ਕੁਝ ਮੰਗਿਆ ਨਹੀਂ ਸੀ। ਇੱਕ ਦਿਨ ਉਹ ਸ਼ੇਖ ਕਹਿੰਦਾ ਕਹਿੰਦਾ ਰਹਿਵਾ, ਤੂੰ ਕਦੀ ਮੇਰੇ ਕੋਲੋਂ ਕੁਝ ਮੰਗਿਆ ਨਹੀਂ, ਜੇ ਤੈਨੂੰ ਕੱਪੜੇ ਮੈਂ ਲਿਆ ਕੇ ਦੇਣਾ, ਤੂੰ ਉੱਦਾਂ ਦੇ ਕੱਪੜੇ ਪਾ ਲੈਣੇ, ਜਿੱਦਾਂ ਦਾ ਅਸੀਂ ਖਾਈਦਾ ਤੂੰ ਉੱਦਾਂ ਦਾ ਖਾ ਲੈਣੀ ਹੈ, ਵੀ ਕਦੀ ਤੂੰ ਇਹ ਨਹੀਂ ਕਿਹਾ ਮੈਂ ਆਹ ਚੀਜ਼ ਖਾਣੀ, ਮੈਂ ਆਹ ਕੱਪੜੇ ਲੈਣੇ ਆ। ਕਹਿੰਦਾ, ਤੇਰੇ ਮਨ 'ਚ ਕੋਈ ਖੁਆਇਸ਼ ਨਹੀਂ ਹੁੰਦੀ? ਤੇਰੇ ਮਨ 'ਚ ਕੋਈ ਚਾਹਨਾ ਨਹੀਂ ਹੁੰਦੀ? ਉਹ ਕਹਿੰਦੀ, ਹਾਂ ਹੁੰਦੀ ਹੈ, ਮੇਰੇ ਮਨ 'ਚ ਹੁੰਦੀ ਹੈ ਕੋਈ ਚਾਹਨਾ, ਖਾਹਿਸ਼ਾਂ ਮੇਰੇ ਮਨ 'ਚ ਵੀ ਹੈ। ਕਹਿੰਦਾ, ਮੈਂ ਜ਼ਾਹਰ ਨਹੀਂ ਕੀਤੀਆਂ, ਤੂੰ ਜ਼ਾਹਰ ਕਿਉਂ ਨਹੀਂ ਕਰਦੀ? ਹੁਣ ਉਹ ਰੱਬ ਨੂੰ ਮੰਨਣ ਵਾਲੇ ਸੀ ਤੇ ਉਦੋਂ ਲੋਕ ਮੱਕੇ ਨੂੰ ਜਾਂਦੇ ਸੀ ਦਰਸ਼ਨ ਕਰਨ ਵਾਸਤੇ, ਮੱਕੇ ਨੂੰ। ਤੇ ਕੋਈ ਕਾਫਲਾ ਜਾ ਰਿਹਾ, ਤੇ ਉਹ ਕਾਫਲਾ ਜਿੱਥੇ ਰੈਬਾ ਨਦੀ ਸੀ ਨਾ, ਉੱਥੇ ਉਹਨੇ ਨਿਵਾਸ ਕੀਤਾ। ਤੇ ਉਹਨੂੰ ਪਤਾ ਸੀ ਇਸ ਕਾਫਲੇ ਨੇ ਮੱਕੇ ਨੂੰ ਜਾਣਾ। ਕਹਿੰਦੇ, ਖੁਆਇਸ਼ ਤਾਂ ਹੈ ਮੇਰੇ ਮਨ 'ਚ ਵੀ ਮੈਂ ਡਰਦੀ ਰਹਿੰਦੀ ਹਾਂ, ਪਤਾ ਨਹੀਂ ਤੁਸੀਂ ਉਹ ਮੇਰੀ ਖੁਆਇਸ਼ ਪੂਰੀ ਕਰਨੀ ਕਿ ਨਹੀਂ। ਕਿਹਨੂੰ ਕਹਿੰਦਾ, ਮੈਂ ਤੇ ਚਾਹੁੰਦਾ, ਦੱਸ ਤੂੰ। ਉਹ ਕਹਿੰਦੇ, ਮੈਂ ਮੱਕੇ ਨੂੰ ਜਾਣਾ, ਮੱਕੇ ਨੂੰ ਜਾਣਾ, ਜੇ ਮੈਨੂੰ ਤੁਸੀਂ ਜਾਣ ਦੇ ਦਿਓ, ਆਹ ਕਾਫਲਾ ਜਾ ਰਿਹਾ, ਮੈਂ ਇਹਦੇ ਨਾਲ ਜਾ ਕੇ ਮੈਂ ਮੱਕੇ ਦੇ ਦਰਸ਼ਨ ਕਰਨੇ। ਉਹ ਕਹਿੰਦਾ, ਧੀਏ, ਤੇ ਗੱਲ ਬਹੁਤ ਵਧੀਆ ਹੈ, ਦੱਸ ਤੈਨੂੰ ਕੀ ਚਾਹੀਦਾ? ਪੈਸੇ ਚਾਹੀਦੇ ਨੇ, ਕੱਪੜਾ ਲੀੜਾ? ਉਹ ਕਹਿੰਦੀ, ਨਹੀਂ, ਵੀ ਮੈਨੂੰ ਪੈਸੇ ਵੀ ਨਹੀਂ ਚਾਹੀਦੇ, ਕੋਈ ਕੱਪੜਾ ਲੀੜਾ ਇੰਨਾ ਵੀ ਨਹੀਂ ਚਾਹੀਦਾ, ਵੀ ਜਥੇ ਨਾਲ ਜਾਣਾ ਮੈਂ ਜਥੇ ਨਾਲ ਵਾਪਸ ਆ ਜਾਣਾ, ਇਹਨਾਂ ਨੇ ਜਿੱਥੇ ਖਾਣਾ ਮੈਂ ਉੱਥੇ ਖਾਈ ਜਾਣਾ। ਫਿਰ ਵੀ ਉਹਨੇ ਸ਼ੇਖ ਨੇ ਪੈਸੇ ਦਿੱਤੇ ਕਿ ਜਿਹੜਾ ਜਥੇ ਦਾ ਮੋਹਰੀ ਸੀ ਉਹਨੂੰ ਪੈਸੇ ਦਿੱਤੇ ਕਿ ਕਿਹਾ ਨਾਲ ਇਹਦਾ ਖਿਆਲ ਰੱਖਿਓ। ਕਹਿੰਦੇ ਨੇ ਰਹਿਬਾ ਚਲੇ ਗਈ ਨਾਲ ਕਾਫਲੇ ਦੇ। ਤੇ ਹੁਣ ਜਿਹੜੇ ਸੰਗੀ ਸਾਥੀ ਹੁੰਦੇ ਨਾ, ਇਹ ਇੱਕ ਦੂਸਰੇ ਨੂੰ ਉਠਾ ਲੈਂਦੇ ਆ। ਤੇ ਉਹਨਾਂ ਨੇ ਵਾਸ ਕੀਤਾ, ਤੁਰਿਆ ਜਾਂਦੇ ਆ, ਦੇਖਿਆ ਕਿ ਹੁਣ ਸ਼ਾਮ ਪੈ ਗਈ ਆ, ਪਾਣੀ ਦਾ ਸਾਧਨ ਚਾਹੀਦਾ। ਕਹਿੰਦੇ ਨੇ ਇੱਕ ਖੂਹ ਦੇ ਕੋਲ ਉਹਨਾਂ ਤੁਰਿਆ ਜਾਂਦਾ, ਖੂਹ ਮਿਲਿਆ, ਖੂਹ ਦੇ ਕੋਲ ਉਹਨਾਂ ਉਤਾਰਾ ਕਰ ਲਿਆ, ਚਲੋ ਨਾਲੇ ਪਾਣੀ ਹੈਗਾ ਤੇ ਨਾਲੇ ਇੱਥੇ ਰਵਾਂਗੇ, ਹੱਥ ਪੈਰ ਧੋਵਾਂਗੇ, ਪ੍ਰਸ਼ਾਦੇ ਪਾਣੀ ਬਣਾਵਾਂਗੇ, ਤੜਕੇ ਉੱਠਾਂਗੇ ਤੇ ਚਲੇ ਜਾਵਾਂਗੇ। ਉਹ ਪਾਣੀ ਦਾ ਸਹਾਰਾ ਖੂਹ ਦੇ ਕੇ ਉਹਨਾਂ ਉਹ ਕਾਫਲੇ ਨੂੰ ਉਤਾਰਾ ਕਰ ਲਿਆ। ਉਹਨਾਂ ਪ੍ਰਸ਼ਾਦੇ ਪਾਣੀ ਬਣਾਏ, ਛਕਿਆ, ਸਾਰੇ ਸੌਂ ਗਏ। ਤੇ ਤੜਕੇ ਜਦੋਂ ਉੱਠ ਕੇ ਤੁਰਨਾ ਸੀ ਨਾ, ਤਾਂ ਸਾਰੇ ਨੇ ਆਪਣੇ ਸੰਗੀ ਸਾਥੀ ਉਠਾ ਲਏ ਤੇ ਰੈਵਾ ਨੂੰ ਵੀ ਕਿਸੇ ਨੇ ਉਠਾ ਲਿਆ। ਰੈਵਾ ਸੁੱਤੀ ਰਹਿ ਗਈ, ਕਾਫਲਾ ਦੂਰ ਨਿਕਲ ਗਿਆ। ਜਦੋਂ ਨੂੰ ਜਾਗ ਆਈ, ਤੂੰ ਦੇਖਦੀ ਹੈ ਵੀ ਕੋਈ ਮੇਰਾ ਸੰਗੀ ਸਾਥੀ ਨਹੀਂ, ਪਤਾ ਨਹੀਂ ਕਿੱਧਰ ਨੂੰ ਚਲੇ ਗਏ।
ਤੇ ਉਹ ਸੋਚਾਂ 'ਚ ਬੈਠੀ ਹੈ। ਇੰਨੇ ਟਾਈਮ ਨੂੰ ਨਾ ਇੱਕ ਕੁੱਤੀ ਆ ਗਈ, ਉਹਦੇ ਨਾਲ ਕਤੂਰੇ। ਕੁੱਤੀ ਆਈ, ਉਹਦੇ ਨਾਲ ਕਤੂਰੇ। ਉਹ ਜਿੱਥੇ ਪਾਣੀ ਡਿੱਗਿਆ ਹੁੰਦਾ ਨਾ, ਤਾਂ ਉਹ ਪਾਣੀ ਟੋਲਦੇ ਆ, ਪਰ ਪਾਣੀ ਮਿਲਦਾ ਨਹੀਂ, ਕਿਉਂਕਿ ਰੇਤਾ ਮਾਰੂਥਲ ਹੈ ਉੱਧਰ ਜ਼ਿਆਦਾ ਅਰਬਾਂ 'ਚ। ਇਹ ਬਸ ਬਸ਼ਰੇ ਸ਼ਹਿਰ ਦੀ ਗੱਲ ਹੈ, ਬਸ਼ਰੇ ਦੀ। ਤੇ ਪਾਣੀ ਹੈ ਨਾ, ਤੇ ਉਹ ਕਤੂਰੇ ਤੇ ਕੁੱਤੀ ਪਾਣੀ ਨੂੰ ਭਾਲੇ, ਤੇ ਪਾਣੀ ਨੂੰ ਕੱਢਣ ਦਾ ਸਾਧਨ ਵੀ ਕੋਈ ਨਾ। ਉਹਨੂੰ ਸਮਝ ਲੱਗੀ ਕਿ ਇਹਨਾਂ ਨੂੰ ਪਿਆਸ ਲੱਗੀ ਨਹੀਂ, ਪਾਣੀ ਪੀਣਾ ਹੈ। ਕਹਿੰਦੇ ਉਹਦੇ ਮਨ 'ਚ ਵਡਾਈ ਕਿ ਇਹਨਾਂ ਪਾਣੀ ਪੀਣਾ ਹੈ, ਸਾਧਨ ਹੈ ਕੋਈ ਨਹੀਂ। ਕਹਿੰਦੇ ਨੇ ਡਰਾਈਵਰ ਨੇ ਆਪਣੇ ਸਿਰ ਦੇ ਵਾਲ ਪੁੱਟਣੇ ਸ਼ੁਰੂ ਕਰ ਲਏ, ਸਿਰ ਦੇ ਵਾਲ ਸਾਰੇ ਪੁੱਟ ਲਏ। ਉਹ ਵਾਲਾਂ ਨੂੰ ਰੱਖ ਦੇ ਦੇ ਕੇ ਲੰਮੀ ਤੇ ਰੱਸੀ ਬਣਾ ਲਈ ਨਾ, ਆਪਣਾ ਜਿਹੜਾ ਗਲ ਦਾ ਪਲ- ਚੁੰਨੀ ਪੱਲਾ ਸੀ ਉਹਨੂੰ ਬੰਨ੍ਹ ਕੇ ਖੂਹ 'ਚ ਲਟਕਾਇਆ। ਜਦੋਂ ਭਿੱਜ ਗਿਆ ਉਹਨੂੰ ਬਾਹਰ ਕੱਢਿਆ, ਨਿਚੋੜ ਕੇ ਜਦੋਂ ਉਹਨਾਂ ਨੂੰ ਪਾਇਆ ਤਾਂ ਉਹਨਾਂ ਦੀ ਜਿਹੜੀ ਪਿਆਸ ਥਿਆ ਭੁੱਖ ਸੀ ਉਹ ਪਾਣੀ ਨਾਲ ਪੂਰੀ ਹੋ ਗਈ। ਓਨਾ ਚਿਰ ਪਾਣੀ ਕੱਢਦੀ ਰਹੀ ਜਿੰਨਾ ਚਿਰ ਉਹ ਪਾਣੀ ਪੀਣੋਂ ਨਹੀਂ ਹਟੇ, ਜਿੰਨਾ ਚਿਰ ਰਹੇ ਨਹੀਂ। ਪਰ ਉਹਨਾਂ ਨੇ ਸੀਸ ਦੇ ਦਿੱਤੀ ਉਸ ਕੁੱਤੇ ਨੇ ਕਿ ਰੈਵਾ, ਤੂੰ ਜਿੱਥੇ ਨੂੰ ਚੱਲੀ ਹੈ, ਤੇਰੀ ਮਨੋਕਾਮਨਾ ਖੁਦਾ ਪੂਰੀ ਕਰੇ। ਕਹਿੰਦੇ ਸੱਠ ਕੋਹ ਮੱਕਾ ਸੀ ਉੱਥੋਂ, ਸੱਠ ਕੋਹ ਮੱਕਾ, ਤੇ ਮੱਕਾ ਚੱਲ ਕੇ ਰੈਵਾ ਦੇ ਕੋਲ ਆ ਗਿਆ। ਉਹ ਮੱਕਾ ਚੱਲ ਕੇ ਰੈਵਾ ਕੋਲ ਆ ਗਿਆ। ਇਹਨੂੰ ਬਾਣੀ ਨੇ ਕਹਿ ਦਿੱਤਾ ਕਿ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਅਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਤੁਸੀਂ ਕਿਸੇ ਤੇ ਦਇਆ ਕਰਦੇ ਹੋ ਨਾ, ਤੁਹਾਨੂੰ ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਹੋ ਜਾਂਦਾ। ਉਹ ਤੀਰਥ ਵੀ ਤੁਹਾਡੇ ਕੋਲ ਆ ਜਾਂਦੇ ਨੇ, ਜਿਸ ਤੀਰਥ ਲਈ ਤੁਸੀਂ ਜਾਂਦੇ ਹੋ ਉਹ ਵੀ ਆ ਜਾਂਦੇ ਨੇ। ਗੱਲ ਤੇ ਮੰਨਣ ਦੀ ਆ ਵੀ ਤੁਸੀਂ ਮੰਨਣਾ ਕਿ ਨਹੀਂ ਮੰਨਣਾ, ਤੇ ਗੱਲ ਤੇ ਮੰਨਣੇ ਦੀ ਆ। ਬਾਣੀ ਨੂੰ ਵੀ ਮੰਨਣ ਦੀ ਗੱਲ ਆ, ਆਪਾਂ ਨੂੰ ਮੰਨਣਾ ਕਿ ਨਹੀਂ ਮੰਨਣਾ। ਤੋ ਬਾਣੀ ਦੇ ਬੋਲ ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ, ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਜਨਮਾਂ ਜਨਮਾਂ ਦੀ ਮੈਲ ਲਹਿ ਜਾਂਦੀ ਹੈ, ਗੁਮਾਨ ਹੰਕਾਰ ਬਣ ਜਾਂਦੇ ਨੇ। ਕਾਮ ਕ੍ਰੋਧ ਨ ਮੋਹੀਐ ਬਿਨਸੈ ਲੋਭ ਸੁਆਨ। ਲੋਭ ਦੀ ਤੁਲਨਾ ਕੁੱਤੇ ਨਾਲ ਕੀਤੀ ਹੈ, ਸੁਆਨ ਕੁੱਤੇ ਨੂੰ ਕਹਿੰਦੇ ਨੇ। ਲੋਭ ਦੀ ਤੁਲਨਾ ਕੁੱਤੇ ਨਾਲ ਕੀਤੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਬਹੁਤ ਜ਼ਿਕਰ ਕਰਦਾ ਹੁੰਦਾ ਕਿ ਜਿਹੜਾ ਲੋਭੀ ਬੰਦਾ ਹੁੰਦਾ ਉਹਦੀ ਤਸਵੀਰ ਕੁੱਤੇ ਨਾਲ ਹੈ, ਲੋਭੀ ਬੰਦੇ ਦੀ। ਜੋ ਕੂਕਰ ਹਰ ਕਾਇਆ ਧਾਵੈ ਤੈ ਦਿਸ ਜਾਏ, ਲੋਭੀ ਜੰਤ ਨਾ ਜਾਣੇ, ਭਖ ਅਭਖ ਸਭ ਖਾਏ। ਕੂਕਰ ਕੁੱਤੇ ਨੂੰ ਕਹਿੰਦੇ ਨੇ, ਸਵਾਨ ਕੁੱਤੇ ਨੂੰ ਕਹਿੰਦੇ ਨੇ। ਜਿਉ ਕੂਕਰ ਹਰ ਕਾਇਆ ਧਾਵੇ, ਹਰ ਕਾਇਆ ਦਾ ਅਰਥ ਹਲਕਿਆ। ਜਿਉ ਕੂਕਰ ਹਰ ਕਾਇਆ ਧਾਵੇ, ਦਹਿ ਦਿਸ ਜਾਏ, ਚਾਰੇ ਪਾਸੇ ਮੂੰਹ ਮਾਰਦਾ, ਜਿਹੜਾ ਉਹਨੇ ਆਪ ਨੂੰ ਵੱਢ ਦਿੰਦਾ। ਇੱਥੋਂ ਤੱਕ ਕੁੱਤਾ ਆਪਣੇ ਮਾਲਕ ਨੂੰ ਵੀ ਵੱਢ ਦਿੰਦਾ, ਜਿਹਨੂੰ ਪਾਲਿਆ ਹੁੰਦਾ, ਜਿਹਨੂੰ ਰੱਖਿਆ ਹੁੰਦਾ, ਉਹਨੂੰ ਵੀ ਵੱਢ ਦਿੰਦਾ। ਉਹ ਇਹ ਨਹੀਂ ਸਮਝਦਾ ਕਿ ਇਹ ਤਾਂ ਮੇਰਾ ਮਾਲਕ ਹੈ, ਇਹਨੇ ਮੈਨੂੰ ਪਾਲਿਆ ਰੱਖਿਆ, ਉਹਨੂੰ ਵੀ ਵੱਢ ਦਿੰਦਾ। ਜੋ ਕੂਕਰ ਹਰ ਕਾਇਆ ਧਾਵੇ, ਦਹਿ ਤਿਸ ਜਾਏ, ਲੋਭੀ ਜੰਤ ਨਾ ਜਾਣੇ, ਭਖ ਅਭਖ ਸਭ ਖਾਏ। ਜਿਹੜਾ ਲੋਭੀ ਬੰਦਾ ਹੁੰਦਾ ਨਾ, ਉਹ ਸਭ ਕੁਛ ਹੀ, ਜਿੱਦਾਂ ਕੁੱਤਾ ਹਲਕਿਆ ਮੂੰਹ ਮਾਰਦਾ ਨਾ, ਉਹ ਸਾਰਾ ਕੁਛ ਹੀ ਮੂੰਹ ਮਾਰਦਾ ਰਹਿੰਦਾ। ਲੋਭੀ ਬੰਦਾ ਵੀ ਮੇਰਾ ਹੋ ਜਾਵੇ, ਆਹ ਵੀ ਮੇਰਾ ਹੋ ਜਾਵੇ, ਆਹ ਵੀ ਮੇਰੇ ਕੋਲ ਆ ਜਾਵੇ। ਲੋਭੀ ਦੀ ਦਸ਼ਾ ਕੁੱਤੇ ਨਾਲ ਤਸਵੀਰ ਦਿੱਤੀ ਹੋਆ ਲੋਭੀ ਬੰਦੇ ਦੀ। ਤੋ ਬਾਣੀ ਦੇ ਬੋਲ, ਕਾਮ ਕ੍ਰੋਧ ਨ ਮੋਹੀਐ ਜਨਸੈ ਲੋਭ ਸੁਆਨ। ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਸੁਜਾਨ ਸਿਆਣੇ ਨੂੰ ਕਹਿੰਦੇ ਨੇ। ਕਹਿੰਦੇ ਨਾਮ ਵੀ ਉਹੀ ਬੰਦੇ ਜਪ ਸਕਦੇ ਨੇ ਜਿਹਨਾਂ ਤੇ ਗੁਰੂ ਕਿਰਪਾ ਕਰਦਾ ਹੈ, ਪ੍ਰਮਾਤਮਾ ਕਿਰਪਾ ਕਰਦਾ ਹੈ। ਸਾਰੇ ਨਾਮ ਵੀ ਨਹੀਂ ਜਪ ਕਰ ਸਕਦੇ, ਸਾਰੇ ਸੰਗਤ ਵਿੱਚ ਵੀ ਨਹੀਂ ਆ ਸਕਦੇ, ਸਾਰੇ ਸੰਗਤ ਵਿੱਚ ਆ ਕੇ ਬਹਿ ਵੀ ਨਹੀਂ ਸਕਦੇ। ਕੌਣ ਬਹਿੰਦੇ ਨੇ? ਜਿਨ੍ਹਾਂ ਤੇ ਪ੍ਰਮਾਤਮਾ ਗੁਰੂ ਕਿਰਪਾ ਕਰਦਾ ਹੈ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਹੜੇ ਉਹ ਪਿਆਰੇ ਨਾਲ ਮਿਲ ਜਾਂਦੇ ਨੇ, ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਕੁਰਬਾਨ ਜਾਈਏ। ਮਾਘ ਸੁੱਚੇ ਸੇ ਕਾਢੀਏ, ਜਿਨ ਪੂਰਾ ਗੁਰ ਮਿਹਰਬਾਨ। ਉਹਨਾਂ ਨੂੰ ਸੁੱਚਿਆਂ ਕੱਢ ਲੈਂਦਾ ਜਿਹਨਾਂ ਤੇ ਗੁਰੂ ਮਿਹਰਬਾਨ ਹੋ ਜਾਵੇ। ਇਹ ਮਾਘ ਦਾ ਮਹੀਨਾ ਹੈ, ਸਤਿਗੁਰੂ ਕਿਰਪਾ ਕਰਨ, ਕਿਉਂਕਿ ਟਾਈਮ ਬਹੁਤ ਹੋ ਗਿਆ। ਮੈਂ ਤਾਂ ਸਿਰਫ ਮਹੀਨੇ ਦੇ ਤੁਹਾਡੇ ਨਾਲ ਉਹਨਾਂ ਮਹੀਨੇ ਦੇ ਵਿਚਾਰਾਂ ਦੀ ਸਾਂਝ ਬਣਾਈ ਹੈ, ਟੂਕ ਮਾਤਰ ਇੱਕ ਉਦਾਹਰਨ ਦਿੱਤੀ ਆਪ ਜੀ ਨੂੰ। ਤੇ ਤੁਸੀਂ ਭਾਗਾਂ ਵਾਲੇ ਹੋ, ਬਾਬਾ ਜੀ ਦੇ ਸਥਾਨ ਤੇ ਮੇਲੇ ਤੇ ਆਏ ਹੋ, ਬਾਬਾ ਜੀ ਵੀ ਤੁਹਾਡੇ ਤੇ ਖੁਸ਼ ਨੇ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਜਦੋਂ ਕਿਸੇ ਰਿਸ਼ਤੇਦਾਰ ਦੇ ਕੋਈ ਪ੍ਰੋਗਰਾਮ ਹੋਵੇ ਨਾ, ਕਿਸੇ ਰਿਸ਼ਤੇਦਾਰਾਂ ਦੇ ਤੁਹਾਡੇ, ਤੇ ਤੁਹਾਨੂੰ ਸੱਦਿਆ ਹੁੰਦਾ ਹੈ, ਜਦੋਂ ਤੁਸੀਂ ਚੱਲ ਜਾਂਦੇ ਹੋ ਬੜਾ ਖੁਸ਼ ਹੁੰਦਾ ਹੈ ਕਿ ਜਿਹਨੂੰ ਸੱਦਿਆ ਸੀ ਮੈਂ ਵੀ ਇਹ ਤੇ ਆ ਗਿਆ, ਖੁਸ਼ ਬੜਾ ਹੁੰਦਾ ਜਿਹਨੂੰ ਸੱਦਿਆ ਹੁੰਦਾ। ਜੇ ਨਾ ਆਵੇ ਤੇ ਜਿਹਨੇ ਸੱਦਿਆ ਹੁੰਦਾ ਉਹਨੂੰ ਵੀ ਫਿਕਰ ਹੁੰਦਾ ਹੈ, ਪਤਾ ਨਹੀਂ ਕਾਹਤੇ ਨਹੀਂ ਆਇਆ, ਕਿਉਂ ਨਹੀਂ ਆਇਆ, ਕੀ ਗੱਲ ਹੋ ਗਈ। ਏਦਾਂ ਹੀ ਗੁਰੂ ਜੀ ਤੁਹਾਡੇ ਤੇ ਖੁਸ਼ ਨੇ, ਤੁਸੀਂ ਗੁਰੂਆਂ ਦੇ ਅਸਥਾਨ ਤੇ ਆਏ ਹੋ, ਗੁਰੂਆਂ ਦੇ ਸਮਾਗਮ ਤੇ ਆਏ ਹੋ, ਗੁਰੂ ਵੀ ਖੁਸ਼ ਹੈ ਤੁਹਾਡੇ ਤੇ। ਤੋ ਸਤਿਗੁਰੂ ਕਿਰਪਾ ਕਰਨ। ਤੁਸੀਂ ਲੰਮਾ ਸਮਾਂ ਹਾਜ਼ਰੀ ਭਰੀ ਹੈ, ਬਹੁਤਿਆਂ ਬੁਲਾਰਿਆਂ ਨੂੰ ਮੈਂ ਟਾਈਮ ਨਹੀਂ ਦੇ ਸਕਿਆ, ਕਿਉਂਕਿ ਜਿਹੜੇ ਆਪਾਂ ਦਰਬਾਰ ਸਾਹਿਬ ਤੋਂ ਰਾਗੀ ਸੱਦੇ ਸੀ ਨਾ, ਤੁਸੀਂ ਅਕਸਰ ਉਹਨਾਂ ਨੂੰ ਟੀਵੀ ਤੇ ਦੇਖਦੇ ਜਦੋਂ ਦਰਬਾਰ ਸਾਹਿਬ ਤੋਂ ਕੀਰਤਨ ਕੀਰਤਨ ਕਰਦੇ ਆ, ਤੇ ਉਹਨਾਂ ਦਾ ਟਾਈਮ ਵੀ ਅਸੀਂ ਕੱਟਿਆ। ਉਹਨਾਂ ਨੂੰ ਡੇਢ ਘੰਟਾ ਦੇਣਾ ਸੀ, ਉਹਨਾਂ ਨੂੰ ਵੀ ਘੰਟਾ ਦਿੱਤਾ। ਫਿਰ ਅਸੀਂ ਢਾਡੀ ਕਸ਼ਮੀਰ ਸਿੰਘ ਕਾਦਰ ਜੀ, ਉਹਨਾਂ ਨੂੰ ਵੀ ਘੰਟਾ ਦੇਣਾ ਸੀ ਤਕਰੀਬਨ, ਉਹਨਾਂ ਦਾ ਵੀ ਟਾਈਮ ਕੱਟ ਲਿਆ, ਕਿਉਂਕਿ ਚਲੋ ਜਿਹੜੇ ਹੋਰ ਬੁਲਾਰੇ ਪੰਜ ਸੱਤ ਮਿੰਟ ਇਹ ਵੀ ਵਿਚਾਰੇ ਬੋਲ ਲੈਣਗੇ, ਕਿਉਂਕਿ ਹਰ ਬੰਦਾ ਆਸ ਨਾਲ ਆਉਂਦਾ ਹੈ, ਹਰ ਬੰਦਾ ਆਸ ਨਾਲ ਆਉਂਦਾ ਹੈ। ਜਿਨ੍ਹਾਂ ਨੂੰ ਨਹੀਂ ਟਾਈਮ ਦਿੱਤਾ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ, ਖਿਮਾ ਕਰਦਾ ਹਾਂ। ਜਿਨ੍ਹਾਂ ਨੂੰ ਟਾਈਮ ਦਿੱਤਾ ਉਹ ਵੀ ਪ੍ਰਮਾਤਮਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਤੁਸੀਂ ਸਾਰੇ ਮਹਾਂਪੁਰਖ ਸੰਗਤ ਸਾਰਿਆਂ ਨੂੰ ਜੀ ਆਇਆਂ, ਇੱਕ ਇੱਕ ਕਦਮ ਤੁਹਾਡਾ ਸਾਡੇ ਸਿਰ ਮੱਥੇ ਹੈ। ਸਤਿਗੁਰੂ ਤੁਹਾਡੀ ਹਾਜ਼ਰੀ ਆਪਣੇ ਦਰ ਪ੍ਰਵਾਨ ਕਰਨ। ਇਹ ਮਹੀਨਾ, ਦਿਨ, ਸਾਲ ਦੇਸਾਂ ਪ੍ਰਦੇਸਾਂ ਵਿੱਚ ਸਤਿਗੁਰੂ ਸਰਬੱਤ ਨੂੰ ਖੁਸ਼ੀਆਂ ਵਾਲਾ, ਚੜ੍ਹਦੀਆਂ ਕਲਾਂ ਵਾਲਾ, ਇਸ ਤਰ੍ਹਾਂ ਵਾਲਾ, ਇਹ ਸਤਿਗੁਰੂ ਆਪਣੇ ਕੋਲੋਂ ਗੁਰੂ ਰਾਮ ਨਾਮ ਦੇ ਦਾਤਾਂ ਦੀ ਬਖਸ਼ਿਸ਼ ਵਾਲਾ ਇਹ ਮਹੀਨਾ ਆਵੇ। ਸੋ ਇਹਨਾਂ ਵਿਚਾਰਾਂ ਦੇ ਨਾਲ ਮੈਂ ਆਪ ਤੋਂ ਖਿਮਾ ਦਾ ਜਾਚਕ ਹਾਂ। ਬਾਣੀ ਨੂੰ ਬੋਲਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ, ਬਹੁਤ ਗਲਤੀਆਂ ਭੁੱਲਾਂ ਚੁੱਕਾਂ ਹੁੰਦੀਆਂ ਨੇ, ਗੁਰੂ ਬਖਸ਼ਣ ਯੋਗ ਹੈ, ਸੰਤ ਬਖਸ਼ਣ ਬਖਸ਼ਣ ਯੋਗ ਹੈ, ਖਿਮਾ ਬਖਸ਼ ਦੇਣੀ। ਸਾਰੀ ਸੰਗਤ ਦਾ ਧੰਨਵਾਦ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਿ ਕੋਟ ਧੰਨਵਾਦ। ਜਿਹੜੇ ਸਾਡੇ ਮੂਵੀ ਵਾਲੇ ਵੀਰ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ, ਕਿਉਂਕਿ ਜਿਹੜੀ ਸੇਵਾ ਹੁੰਦੀ ਹੈ ਹੰਸਰਾਜ ਪਿੰਡ ਮੇਟਾ ਤੋਂ ਜਿਹੜੇ ਇਟਲੀ ਨਿਵਾਸੀ ਨੇ ਉਹ ਕਰਦੇ ਨੇ, ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਤੇ ਮੈਂ ਖਾਸ ਕਰਕੇ ਸਾਡੇ ਫਕੀਰ ਚੰਦ ਜੱਸਲ ਸਾਹਿਬ ਜੀ, ਉਹਨਾਂ ਦੇ ਨਾਲ ਆਈ ਹੋਈ ਟੀਮ, ਉਹ ਵੀ ਇਸ ਟੀਮ ਨੂੰ, ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਕਿਉਂਕਿ ਜੱਸਲ ਦਾ ਤੇ ਤੁਹਾਨੂੰ ਮਾਸਟਰ ਬੂਟਾ ਜੀ ਨੇ ਦੱਸੇ ਦਿੱਤਾ, ਕਿਉਂਕਿ ਉੱਥੇ ਜਿਹੜਾ ਪਟਿਆਲੇ ਇਹਨਾਂ ਨੇ ਬਾਰਨ ਪਿੰਡ ਡਾਕਟਰ AMBADKAR ਊਰਜਾ ਭਵਨ ਬਣਾਇਆ, ਉਹ ਕੋਈ ਛੋਟੀ ਜਿਹੀ ਦੂਜੀ ਨਹੀਂ ਹੈਗੀ, ਉਹ ਕਰੋੜਾਂ ਰੁਪਈਆਂ ਦੀ ਜਾਇਦਾਦ ਹੈ, ਕਰੋੜਾਂ ਰੁਪਈਆ ਉੱਥੇ ਲੱਗੇ ਨੇ, ਕਰੋੜਾਂ ਦੀ ਜਾਇਦਾਦ ਤੇ ਕਰੋੜਾਂ ਹੀ ਰੁਪਈਆ ਉੱਥੇ ਲੱਗੇ ਨੇ। ਉਹ ਇਹਨਾਂ ਨੇ ਇਸ ਕਰਕੇ ਬਣਾਇਆ ਕਿ ਸਾਡੇ ਗਰੀਬ ਲੋਕ ਜਿਹੜੇ ਪੜ੍ਹਨ ਜਾਂਦੇ ਨੇ, ਪਹਿਲੇ ਤਾਂ ਪੜ੍ਹਾਉਣਾ ਹੀ ਬਹੁਤ ਔਖਾ ਹੈ ਬੱਚਿਆਂ ਨੂੰ, ਅੱਜ ਦੇ ਸਮੇਂ 'ਚ ਪੜ੍ਹਾਉਣਾ ਬਹੁਤ ਔਖਾ ਹੈ, ਪੈਸੇ ਚਾਹੀਦੇ ਨੇ, ਪਰ ਇਹਨਾਂ ਨੇ ਉੱਥੇ ਉਪਰਾਲਾ ਕਰਕੇ ਕਮਰੇ ਬਣਾਏ ਨੇ, ਰਹਿਣ ਦਾ ਬੱਚਿਆਂ ਦਾ ਪ੍ਰਬੰਧ ਕੀਤਾ। ਕੋਈ ਬੱਚਾ ਉੱਥੇ ਰਹਿਣਾ ਚਾਹਵੇ, ਜਿਹੜੇ ਪੜ੍ਹਨ ਜਾਂਦੇ ਨੇ, ਡਿਗਰੀਆਂ ਕਰਨ ਜਾਂਦੇ ਨੇ, ਉਹਨਾਂ ਨੂੰ ਫ੍ਰੀ ਰਿਹਾਇਸ਼, ਫ੍ਰੀ ਖਾਣਾ, ਫ੍ਰੀ ਰਿਹਾਇਸ਼, ਫ੍ਰੀ ਖਾਣਾ ਹੈ। ਉਹਨਾਂ ਲਈ ਇਹ ਉਪਰਾਲਾ ਕਰਦੇ ਨੇ ਸਾਡੇ ਬੱਚਿਆਂ ਲਈ। ਕੋਈ ਇਹ ਨਹੀਂ ਕਿ ਸਿਰਫ ਸਾਡੇ ਬੱਚਿਆਂ ਲਈ, ਜਿਹੜਾ ਵੀ ਮਰਜ਼ੀ ਜਾਵੇ, ਪੜ੍ਹਨ ਵਾਲਾ ਬੱਚਾ ਹੋਵੇ, ਜਿਹੜੀ ਮਰਜ਼ੀ ਕੌਮ ਦਾ ਹੋਵੇ, ਜਿਹੜਾ ਮਰਜ਼ੀ ਬੱਚਾ ਹੋਵੇ, ਸਾਰਿਆਂ ਲਈ ਉਹ ਇਹਨਾਂ ਦੇ ਜੋ ਬਾਰਨ ਜਿਹੜੇ ਊਰਜਾ ਭਵਨ ਡਾਕਟਰ AMBADKar ਜੀ ਦੇ ਨਾਂ ਤੇ ਨਾ ਬਣਾਇਆ, ਉਹ ਸਾਰਿਆਂ ਲਈ ਖੁੱਲ੍ਹਾ ਹੈ, ਕਿਉਂਕਿ ਇਹ ਵੀ ਬੜਾ ਉਪਰਾਲਾ ਕਰਦੇ ਨੇ। ਨੌਕਰੀ ਕਰਕੇ ਬਾਅਦ ਇਹ ਜਿਹੜੀ ਜਨਤਕ ਸੇਵਾ ਹੈ, ਜਨ ਸੇਵਾ ਹੈ, ਇਹ ਇਹ ਵੀ ਕਿਸੇ ਕਿਸੇ ਦੇ ਪੱਲੇ ਆਉਂਦੀ ਹੈ ਔਰ ਕੋਈ ਕੋਈ ਕਰ ਸਕਦਾ ਹੈ। ਨਹੀਂ ਤੇ ਲੋਕ ਕਈ ਵਾਰੀ ਕਹਿੰਦੇ ਨੇ ਖਾ ਗਿਆ ਜੀ, ਇਹਨੇ ਐ ਕਰ ਦਿੱਤੀ, ਇਹ ਆਹ ਕਰਦਾ ਹੈ। ਇਹ ਗੱਲਾਂ ਸੁਣ ਕੇ ਵੀ ਸੇਵਾ ਕਰੀ ਜਾਣੀ ਇੱਕ ਬਹੁਤ ਵੱਡੀ ਗੱਲ ਹੈ। ਗੱਲਾਂ ਸੁਣ ਕੇ ਵੀ ਸੇਵਾ ਕਰੀ ਜਾਣੀ ਬਹੁਤ ਵੱਡੀ ਗੱਲ ਹੈ। ਨਹੀਂ ਤੇ ਕਈ ਵਾਰੀ ਆਪਾਂ ਪਿੱਛੇ ਹਟ ਜਾਂਦੇ ਹਾਂ। ਤੋ ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਵੀ ਬਲ ਉਦਮ ਚੰਗੀ ਸਿਹਤ ਬਖਸ਼ਣ। ਸੋ ਇੱਥੇ ਹੀ ਸਾਰੇ ਪ੍ਰੋਗਰਾਮ ਦੀ ਸਮਾਪਤੀ ਹੈ ਜੀ। ਤੇ ਲੰਗਰ ਤੇ ਚੱਲਦਾ ਇੱਕ ਵਜੇ ਦਾ। ਦੇਗ ਤੁਹਾਨੂੰ ਪਤਾ ਹੈ ਬਾਹਰੋਂ ਦੇਗ ਵੀ ਚੱਲਦੀ ਹੈ, ਦੇਗ ਪ੍ਰਸ਼ਾਦ ਉੱਥੋਂ ਬਾਹਰੋਂ ਮਿਲਦਾ ਹੈ। ਤੇ ਜਿਹੜਾ ਸੰਤਾਂ ਨੇ ਨਹੀਂ ਨਹੀਂ ਲੰਗਰ ਛਕਿਆ ਉਹ ਵੀ ਲੰਗਰ ਛਕਣ। ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਉੱਪਰ ਬਾਹਰ ਹਾਲ ਦੇ ਉੱਪਰ ਇਹਨਾਂ ਦੀ ਪੰਕਤ ਲੱਗਣੀ ਹੈ, ਮਹਾਂਪੁਰਖ ਵੀ ਉੱਥੇ ਚਲੇ ਜਾਣ। ਸੋ ਇੱਥੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਬਾਬਾ ਮੰਗਲਦਾਸ, ਬਾਬਾ ਗਿਆਨਦਾਸ, ਬਾਬਾ ਇੰਦਰਦਾਸ, ਬਾਬਾ ਮੇਘਾਦਾਸ, ਬਾਬਾ ਕਰਤਾਰਦਾਸ, ਬਾਬਾ ਹਰੀਦਾਸ, ਬਾਬਾ ਦਾਸ, ਬਾਬਾ ਸਾਈਂਦਾਸ, ਬਾਬਾ ਰਾਮਦਾਸ, ਬਾਬਾ ਸਾਧੂ ਰਾਮ, ਸਤਿਗੁਰੂ ਬਾਬਾ ਸ੍ਰੀ ਇੰਦਰ ਭਗਵਾਨ, ਸਤਿਗੁਰੂ ਨਾਨਕ ਦੇਵ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਹਾਡੇ ਤੇ ਸਾਰਿਆਂ ਤੇ ਕਿਰਪਾ ਕਰਨ ਔਰ ਖੁਸ਼ੀਆਂ ਬਖਸ਼ਣ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਮੰਗਲਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਸ੍ਰੀ ਇੰਦਰ ਭਗਵਾਨ ਮਹਾਰਾਜ ਕੀ। ਬੋਲੇ ਸੋ ਨਿਰਭੈ ਸਮੂਹ ਵੇਦ ਭਗਵਾਨ ਮਹਾਰਾਜ ਕੀ ਜੈ। ਗੁਰਦੇਵ ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।